ਛੁਡਾ ਦੋ, ਮੇਰਾ ਭਰਾ ਛੁਡਾ ਦੋ।
ਇੱਕ ਲੜਕਾ ਫੇਕ ਆਈਡੀ ਬਣਾ ਕੇ ਲੜਕੀ ਨੂੰ ਕਰਦਾ ਸੀ ਤੰਗ ਪਰੇਸ਼ਾਨ ਤੇ ਅੱਗੇ ਜੋ ਹੋਇਆ ਉਸ ਨੂੰ ਸੁਣ ਕੇ ਲੋਕ ਵੀ ਹੋਏ ਹੈਰਾਨ। ਤਾਂ ਤੁਸੀਂ ਵੀ ਦੇਖੋ ਇਹ ਵੀਡੀਓ ਤੇ ਜਾਣੋ ਕੀ ਹੈ ਪੂਰਾ ਮਾਮਲਾ। ਇਹ ਮਾਮਲਾ ਹੈ ਜਿਹੜਾ ਫਿਰੋਜ਼ਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਲੜਕਾ ਹੈ ਜਿਹੜਾ ਉਹ ਇੱਕ ਲੜਕੀ ਨੂੰ ਮੈਸੇਜ ਕਰਦਾ ਹੈ, ਤੰਗ ਪਰੇਸ਼ਾਨ ਕਰਦਾ ਹੈ ਤੇ ਜਦੋਂ ਲੜਕੀ ਦੇ ਦੁਆਰਾ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਜਾਂਦਾ ਹੈ ਤੇ ਪਰਿਵਾਰਕ ਮੈਂਬਰ ਜਦੋਂ ਉਸ ਲੜਕੇ ਨੂੰ ਸਮਝਾਉਂਦੇ ਨੇ, ਕਿਉਂਕਿ ਉਹ ਲੜਕਾ ਹੈ ਜਿਹੜਾ ਉਹਨਾਂ ਦਾ ਗਵਾਂਢੀ ਹੁੰਦਾ ਹੈ, ਤੇ ਜਦੋਂ ਪਰਿਵਾਰਕ ਮੈਂਬਰਾਂ ਦੇ ਦੁਆਰਾ ਉਸ ਲੜਕੇ ਨੂੰ ਸਮਝਾਇਆ ਜਾਂਦਾ ਹੈ ਤਾਂ ਉਹ ਲੜਕਾ ਹੈ ਜਿਹੜਾ ਆਪਣੇ ਸਾਥੀਆਂ ਦੇ ਨਾਲ ਰਲ ਕੇ ਕੁੜੀ ਦੇ ਪਰਿਵਾਰ ਦੇ ਉੱਤੇ ਰਾਤ ਨੂੰ ਹਮਲਾ ਕਰ ਦਿੰਦਾ ਹੈ, ਜਿਸ ਦੇ ਵਿੱਚ ਲੜਕੀ ਦੇ ਪਰਿਵਾਰ ਵਾਲੇ ਜ਼ਖਮੀ ਹੋ ਜਾਂਦੇ ਨੇ। ਤੇ ਇਹ ਵੀਡੀਓ ਹੈ ਜਿਹੜੀ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਲੜਕੇ ਦੇ ਵੱਲੋਂ ਲੜਕੀ ਦੇ ਪਰਿਵਾਰ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਜਿਸ ਤੋਂ ਬਾਅਦ ਕੁੜੀ ਹੈ ਜਿਹੜੀ ਉਸ ਦੇ ਦੁਆਰਾ ਵੀ ਖੁਲਾਸੇ ਕੀਤੇ ਗਏ ਨੇ। ਤਾਂ ਫਿਰੋਜ਼ਪੁਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਲੜਕਾ ਹੈ ਜਿਹੜਾ ਉਹ ਲੜਕੀ ਨੂੰ ਮੈਸੇਜ ਕਰਦਾ ਹੈ ਤੇ ਜਦੋਂ ਲੜਕੀ ਦੇ ਦੁਆਰਾ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਜਾਂਦਾ ਹੈ ਤੇ ਪਰਿਵਾਰਕ ਮੈਂਬਰ ਨੇ ਜਿਹੜੇ ਉਸ ਲੜਕੇ ਨੂੰ ਸਮਝਾਉਂਦੇ ਨੇ, ਕਿਉਂਕਿ ਉਹ ਲੜਕਾ ਹੈ ਜਿਹੜਾ ਉਹਨਾਂ ਦਾ ਗਵਾਂਢੀ ਹੁੰਦਾ ਹੈ, ਤੇ ਉਹਨਾਂ ਦੇ ਦੁਆਰਾ ਜਦੋਂ ਉਸ ਲੜਕੇ ਨੂੰ ਸਮਝਾਇਆ ਜਾਂਦਾ ਹੈ ਤਾਂ ਉਹ ਲੜਕਾ ਹੈ ਜਿਹੜਾ ਉਹ ਆਪਣੇ ਸਾਥੀਆਂ ਦੇ ਨਾਲ ਰਲ ਕੇ ਲੜਕੀ ਦੇ ਪਰਿਵਾਰ ਤੇ ਹਮਲਾ ਕਰ ਦਿੰਦਾ ਹੈ। ਤਾਂ ਤੁਸੀਂ ਵੀ ਇਸ ਵੀਡੀਓ ਨੂੰ ਪੂਰਾ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਲੋਕ ਨੇ ਜਿਹੜੇ ਉਹ ਸਾਵਧਾਨ ਹੋ ਜਾਣ।
ਮੈਂ ਪਿੰਡ ਬਾਗੇ ਵਾਲੇ ਦੀ ਰਹਿਣ ਵਾਲੀ ਹਾਂ। ਤੇ ਉਹ ਮੈਨੂੰ ਇੰਸਟਾਗ੍ਰਾਮ ਤੇ ਮੁੰਡਾ ਇੱਕ ਫੇਕ ਆਈਡੀ ਤੇ ਨਾ ਮੈਸੇਜ ਕਰਦਾ ਸੀ, ਪੋਸਟਾਂ ਪਾਉਂਦਾ ਸੀ। ਇਸ ਕਰਕੇ ਕਿ ਮੈਂ ਆਪਦੇ ਘਰਦਿਆਂ ਨੂੰ ਦੱਸਿਆ ਤੇ ਇਸ ਕਰਕੇ ਅਸੀਂ ਪਤਾ ਕੀਤਾ ਤਾਂ ਉਹ ਮੇਰੇ ਪਿੰਡ ਦੇ ਗਵਾਂਢ ਦਾ ਹੀ ਨਿਕਲਿਆ ਸੀ। ਤੇ ਇਸ ਕਰਕੇ ਕਿਸੇ ਨਾਲ ਅਸੀਂ ਗੱਲਬਾਤ ਕੀਤੀ ਸੀ ਤੇ ਉਹੀ ਮੁੰਡਾ ਸਾਡੇ ਘਰ ਵਿੱਚ ਆਣ ਕੇ ਕੁੱਟਮਾਰ, ਗੁੰਡਾਗਰਦੀ ਕਰਕੇ ਚਿੱਟੇ ਵਾਲੇ ਗੈਂਗਸਟਰ ਬੁਲਾ ਕੇ ਤੇ ਸਾਡੇ ਘਰ ਵਿੱਚ ਕੁੱਟਮਾਰ ਕੀਤੀ ਸੀ।
ਗੋਲੀਆਂ ਵੀ ਚਲਾਈਆਂ?
ਹਾਂਜੀ, ਗੋਲੀਆਂ ਵੀ ਚਲਾਈਆਂ, ਫਾਇਰਿੰਗ ਵੀ ਕੀਤੀ ਹੈ ਸਾਡੇ ਘਰ ਦੇ ਪਰਿਵਾਰ ਦੇ ਨਾਲ।
ਤੁਸੀਂ ਵਿਰੋਧ ਕੀਤਾ ਸਿਰਫ ਇਸ ਗੱਲ ਦਾ?
ਹਾਂਜੀ, ਇਸ ਕਰਕੇ ਅਸੀਂ ਘਰਦਿਆਂ ਨੂੰ ਦੱਸਿਆ ਤੇ ਅਸੀਂ ਫੋਨ ਕਰਕੇ ਪੁੱਛਿਆ ਕਿ ਤੁਸੀਂ ਮੈਨੂੰ ਮੈਸੇਜ, ਘਰ ਦੇ ਕਹਿੰਦੇ ਮੈਸੇਜ ਕਰ ਸਾਡੀ ਕੁੜੀ ਨੂੰ ਕਰ, ਤੇ ਇਸ ਕਰਕੇ ਉਹ ਕਹਿੰਦਾ ਕਿ ਹਾਂ, ਅਸੀਂ ਤੁਹਾਡੀ ਕੁੜੀ ਨੂੰ ਮੈਸੇਜ ਕੀਤੇ ਕਰਾਂਗੇ, ਤੇ ਇਸ ਕਰਕੇ ਉਹ ਸਾਡੇ ਤੇ ਧਮਕੀਆਂ ਦਿੰਦੇ ਸੀ।
ਕੀ ਕਮੈਂਟ ਗਲਤ ਪਾਉਂਦਾ?
ਹਾਂਜੀ, ਕਮੈਂਟ ਕਰਦਾ ਸੀ ਕਿ ਮੇਰੇ ਨਾਲ ਫਰੈਂਡਲੀ ਸਰਕਲ 'ਚ ਗੱਲ ਕਰ, ਮੈਂ ਇਹੋ ਜਿਹੀ ਕੁੜੀ ਨਹੀਂ ਹੈਗੀ। ਤੇ ਇਸ ਕਰਕੇ ਮੈਂ ਆਪਦੇ ਘਰ ਪਰਿਵਾਰ ਨੂੰ ਦੱਸਿਆ ਸੀਗਾ, ਮੈਂ ਸੱਚਾਈ ਸੀ ਤੇ ਮੈਂ ਆਪਦੇ ਘਰ ਦੇ ਪਰਿਵਾਰ ਨੂੰ ਦੱਸਿਆ ਸੀਗਾ। ਤੇ ਇਸ ਕਰਕੇ ਮੈਨੂੰ ਇਨਸਾਫ ਚਾਹੀਦਾ ਕਿ ਮੈਨੂੰ ਅੱਜ ਮੇਰੇ ਨਾਲ ਹੋਇਆ, ਕੀ ਪਤਾ ਅਗਲੀ ਕਿਹੜੀ ਕੁੜੀ ਦੇ ਨਾਲ, ਕੀ ਪਤਾ ਕਿਹੜੇ ਟਾਈਮ ਕੋਈ ਗੱਲਬਾਤ ਬਣ ਸਕਦੀ ਹੈ।
ਰਾਤੀ ਕੀ ਵਾਕਿਆ ਹੋਇਆ?
ਘਰ ਦੇ ਰਾਤੀ ਇਹ ਵਾਕਿਆ ਬਣਿਆ ਸੀ ਕਿ ਘਰੇ ਆਣ ਕੇ ਸਾਨੂੰ ਕਿਸੇ ਜੀ ਨੂੰ ਪਰਿਵਾਰ ਨੂੰ ਨਹੀਂ ਪਤਾ ਸੀ ਕਿ ਘਰ ਦੇ ਜੀ ਅੱਧੇ ਘਰੇ ਨਹੀਂ ਹੈਗੇ ਸੀਗੇ, ਤੇ ਸਾਡੇ ਘਰੇ ਗੋਲੀਆਂ ਮਾਰ ਕੇ, ਕੁੱਟਮਾਰ ਕਰਕੇ ਮੇਰੇ ਭਰਾ ਦੇ ਗਲ ਪੈ ਕੇ ਤੇ ਖਿੱਚਾ ਖਿਚਾਈ ਕਰਦੇ ਸਾਡੀਆਂ, ਮੇਰੇ ਤਾਏ, ਮੇਰੀ ਭੈਣ, ਸਾਰਿਆਂ ਨੂੰ ਸਾਡੇ ਇਸ ਵਿੱਚ ਮਾਰਦੇ ਸੀ ਕੁੱਟ ਕੇ।
ਕਿੰਨੇ ਕੁ ਹਮਲਾਵਰ ਸੀ ਜਿਹੜੇ ਘਰ 'ਚ ਦਾਖਲ?
10-12, ਘਰ ਵਿੱਚ ਤਾਂ ਤਿੰਨ ਚਾਰ ਸੀ ਤੇ 10-12 ਜਣੇ ਮਾਰਨ ਵਾਲੇ ਸੀਗੇ ਸਾਨੂੰ।
ਬੁਲਾ ਲਏ ਨੇ ਜਿਹੜੇ ਹਮਲਾ ਕਰਨ ਵਾਲੇ?
ਹਾਂ, ਉਹ 10-12 ਜਣੇ ਸੀ। ਸਾਨੂੰ ਤਿੰਨ ਮਾਰਨ ਵਾਲਿਆਂ ਨੇ ਤਾਂ ਸਾਰੇ ਸੀ ਤੇ ਜ਼ਿਆਦਾਤਰ ਜ਼ਖਮੀ ਤਿੰਨ ਚਾਰ ਜਣੇ ਹੋਏ।
ਤੇ ਕੁੱਟਮਾਰ ਵੀ ਤੁਹਾਡੇ ਨਾਲ ਕੀਤੀ?
ਹਾਂਜੀ, ਕੁੱਟਮਾਰ ਸਾਰਿਆਂ ਨਾਲ ਕੀਤੀ, ਪਰ ਜ਼ਿਆਦਾ ਜ਼ਖਮੀ ਮੈਂ ਤੇ ਮੇਰੇ ਚਾਚਾ ਤੇ ਮੇਰੇ ਭਰਾ ਹੋਏ।
ਕੀ ਮੰਗ ਕਰਦੇ ਹੋ?
ਮੈਂ ਹਾਂਜੀ, ਵੀਡੀਓ ਵੀ ਹੈਗੀ ਸਾਡੇ ਕੋਲ।
ਤੁਹਾਡੇ ਕੋਲ ਮੌਕੇ? ਅੱਛਾ, ਉਹਦਾ ਨਾਮ ਕੀ ਹੈ ਦੋਸ਼ੀ ਦਾ ਜਿਹਨੂੰ ਤੁਸੀਂ ਕਹਿੰਦੇ ਸੀ ਵਾਰ?
ਗੁਰਵਿੰਦਰ ਸਿੰਘ।
ਪਿੰਡ ਦਾ ਹੀ ਹੈ?
ਹਾਂਜੀ।
ਅੱਛਾ, ਤੇ ਹੁਣ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਪੂਰੀ ਹੋਣੀ ਚਾਹੀਦੀ ਹੈ। ਜੇ ਅੱਜ ਮੇਰੇ ਨਾਲ ਹੋ ਸਕਦਾ ਤਾਂ ਕੀ ਪਤਾ ਕਿਹੜੇ ਟਾਈਮ ਕਿਹੜੀ ਧੀ ਭੈਣ ਦੇ ਨਾਲ ਹੋ ਸਕਦਾ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਜੀ ਮਨਜੀਤ ਸਿੰਘ ਨਾਂ ਤੇ ਪਿੰਡ ਵਾਘੇ ਵਾਲਾ ਜੀ।
ਹਾਂਜੀ, ਕੀ ਗੱਲਬਾਤ ਹੋਈ ਜਿਹੜੀ ਝਗੜਾ?
ਇਹ ਰਾਤੀ ਗੱਲਬਾਤ ਇਹ ਹੋਈ ਜੀ, ਸਾਡੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ, ਮੈਸੇਜ ਕਰਦਾ ਸੀ, ਦੋ ਦਿਨਾਂ ਤੋਂ ਕਰਦਾ ਸੀ। ਸਾਡੀ ਲੜਕੀ ਨੂੰ ਗੱਲ ਕੀਤੀ, ਸਾਡੇ ਘਰੇ ਵੀ ਆ ਗੱਲ ਉਹਨੇ ਗੱਲ ਕੀਤੀ ਆਪਣੇ ਮੇਰੇ ਵੱਡੇ ਵੀਰੇ ਦੇ ਮੁੰਡੇ ਨੂੰ ਗੱਲ ਕੀਤੀ ਤੇ ਉਹਨੇ ਮੁੰਡੇ ਨੂੰ ਮੈਸੇਜ ਜਿਹੜੇ ਚੈੱਕ ਕੀਤੇ ਨੇ, ਉਹ ਇਹ ਪਿੰਡ ਦਾ ਮੁੰਡਾ ਗਵਾਂਢ, ਉਹਨੇ ਗੱਲ ਕੀਤੀ ਵੀ ਤੂੰ ਸਾਡੀ ਕੁੜੀ ਨੂੰ ਕਿਉਂ ਮੈਸੇਜ ਕਰਦਾ, ਤੇ ਅੱਗੋਂ ਬੋਲਦਾ ਪੁੱਠਾ ਹੈ, ਮੈਂ ਮੈਸੇਜ ਇਹਨੇ ਕਰਾਂਗਾ। ਉਹ ਗਾਲੀ ਗਲੋਚ ਅੱਗੋਂ ਕੁਛ ਹੋਏ, ਸਾਨੂੰ ਪਤਾ ਨਹੀਂ ਸੀ। ਅਸੀਂ ਕੰਮਾਂ ਕਰਨ ਗਏ ਹੋਏ ਸੀ, ਅਸੀਂ ਆ ਘਰੇ ਆਏ ਆ ਤੇ ਉਸ ਤੋਂ ਬਾਅਦ ਉਹ ਲੈ ਕੇ ਗੁੰਡੇ ਘਰੇ ਸਾਡੇ ਵੱਡੇ ਭਰਾ ਦੇ ਘਰੇ ਮੁੰਡੇ ਲੈ ਕੇ ਤੇ ਉਹਦੇ ਮੁੰਡੇ ਦੇ ਘਰੇ ਗਲ ਪੈ ਗਏ, ਜਾ ਕੇ ਫੈਰ ਸਿੱਧੇ ਮਾਰੇ ਜਾ ਕੇ ਤੇ ਕਾਪੇ ਵੀ ਲੈ ਕੇ ਘਰੋਂ ਭੱਜੇ, ਰੱਖੇ ਵੀ ਅਸੀਂ ਤੇ ਲੜਾਈ ਕਾਹਦੀ ਪੈ ਗਈ। ਜਦੋਂ ਘਰੇ ਅਸੀਂ ਪਹੁੰਚੇ ਨਾ ਘਰੇ ਤੇ ਅਸੀਂ ਜਿਹੜੀ ਸ਼ਰਾਬ ਨੂੰ ਸਾਨੂੰ ਕਾਪੇ ਨਾਲ ਸਿੱਧੇ ਮਾਰੇ ਸਾਨੂੰ ਤੇ ਕਾਪੇ ਮਾਰ ਕੇ ਤੇ ਗੁੰਡਾਗਰਦੀ ਕਰਕੇ ਇੱਥੋਂ ਤੇ ਭੱਜ ਗਏ ਫਾਇਰ ਕਰਕੇ। ਇੱਕ ਫਾਇਰ ਸਾਨੂੰ ਲੱਭਿਆ ਚੱਲਿਆ, ਇੱਕ ਜੇ ਤੜਕੇ ਲੱਭਿਆ ਜਿਹੜਾ ਚੱਲਿਆ ਨਹੀਂ ਸੀਗਾ। ਤੇ ਅਸੀਂ ਰਾਤ ਫਿਰ ਇੱਥੇ ਥਾਣੇ ਆਏ ਸੱਤਰ ਚ ਅਸੀਂ ਤੇ ਸਾਡੇ ਨਾਲ ਐਸਐਸਪੀ ਗਏ ਨਾਲ ਉੱਥੇ। ਰਾਤੀ ਜਿਹਨੇ ਗੋਲੀਆਂ ਮਾਰੀਆਂ ਸੀ ਰਾਤ, ਉਹ ਰਾਤੀ ਉਹਦਾ ਪਿਓ ਤੇ ਉਹਦਾ ਭਰਾ ਚਾਚੀ ਚੱਕ ਲਿਆ ਉਹਨੂੰ ਤੇ ਜਿਹੜੇ ਗੋਲੀਆਂ ਮਾਰੀਆਂ ਉਹ ਫਰਾਰ ਏ।
ਜਿਹੜਾ ਹਮਲਾ ਕੀਤਾ, ਕਿੰਨੇ ਜਣੇ ਜ਼ਖਮੀ ਹੋਏ ਨੇ ਪਰਿਵਾਰ ਦੇ ਤੁਹਾਡੇ?
ਅਸੀਂ ਜ਼ਖਮੀ ਜ਼ਿਆਦੇ ਹੋਏ ਆ, ਤਿੰਨ ਚਾਰ ਲੈ ਗਏ ਤੇ ਜਿਹੜੀਆਂ ਸਾਡੀ ਬੀਬੀਆਂ ਕੁੱਟੀਆਂ ਕੜੇ ਕੋਲੇ ਸਿਰਾਂ 'ਚ ਮਾਰੇ ਨੇ, ਉਹ ਹਲੇ ਘਰੇ ਨੇ।
ਅੱਛਾ, ਹੋਰ ਵੀ ਜ਼ਖਮੀ ਨੇ?
ਹਾਂ ਹਾਂ, ਜਿਹੜੀ ਬੀਬੀਆਂ ਸਾਡੀਆਂ ਬਜ਼ੁਰਗ ਹੀ ਸੀ, ਉਹ ਵੀ ਵਿੱਚੇ ਕੁੱਟੀ ਗਈ ਸਾਡੀ ਜਨਾਨੀਆਂ ਵਿੱਚ। ਹਾਂ, ਸਿਰਾਂ 'ਚ।
ਕਿੰਨੇ ਕੁ ਜਿਹੜੇ ਹਮਲਾਵਰ ਸੀ ਦਾਖਲ ਹੋ ਗਏ ਘਰ?
ਉਹ ਮੇਰੇ ਹਿਸਾਬ 'ਚ 15 ਦੇ ਅੰਦਰ ਬਾਹਰ ਬੰਦੇ ਹੈਗੇ ਸੀ ਉਹ।
15 20?
ਹਾਂ, ਸਾਰਾ ਹਥਿਆਰ ਹੀ ਸੀ ਤਿੱਖੇ ਉਹਨਾਂ ਕੋਲ।
ਉਹ ਪਾਸੋਂ ਬੁਲਾਏ ਸੀਗੇ?
ਇਹ ਸਾਡੇ ਸਾਰੇ ਪਿੰਡ ਦੇ ਬੰਦੇ ਨੇ, ਕੋਈ ਇੱਕ ਅੱਧਾ ਬਾਹਰ ਦਾ ਵੀ ਹੋ ਸਕਦਾ, ਬਾਕੀ ਸਾਰੇ ਪਿੰਡ ਦੇ ਬੰਦੇ ਸੀ।
ਪਿੰਡ ਦੇ।
ਇੱਕ ਢਾਣੀ ਦਾ ਵੀ ਜਿਹਨੇ ਗੋਲੀਆਂ ਮਾਰੀਆਂ ਸਾਡੇ ਘਰੋਂ ਜਾ ਕੇ।
ਹੁਣ ਕਾਰਵਾਈ ਦੀ ਕਿੱਦਾਂ ਦੀ ਮੰਗ ਹੈ ਤੁਹਾਡੇ ਕੋਲ?
ਅਸੀਂ ਮੰਗ ਇਹ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਤੇ ਸਖਤ ਹੋਣੀ ਚਾਹੀਦੀ। ਕੱਲ੍ਹ ਨੂੰ ਸਾਨੂੰ ਫਿਰ ਵੀ ਰਾਹ ਗਲੀ ਸਾਨੂੰ ਮਾਰ ਸਕਦੇ ਨੇ। ਅਸੀਂ ਦਿਹਾੜੀਦਾਰ ਬੰਦੇ ਤੇ ਮਿਹਨਤ ਕਰਦੇ, ਇਹ ਸਾਨੂੰ ਰਾਹ ਗਲੀ ਦੇ ਵਿੱਚ ਫਿਰ ਪਰੇਸ਼ਾਨ ਕਰਨ, ਗਲ ਪੈਣ ਸਾਡੇ, ਜਾਂ ਫਿਰ ਘਰੇ ਆ ਕੇ ਗੋਲੀਆਂ ਮਾਰ ਸਕਦੇ, ਸਾਨੂੰ ਰਾਹ 'ਚ ਵੀ ਕੁੱਟ ਮਾਰ ਸਕਦੇ ਨੇ।
ਕਾਰਵਾਈ ਹੋਣੀ ਚਾਹੀਦੀ।
ਉਹ ਪੱਕੀ ਕਾਰਵਾਈ ਹੋਣੀ ਚਾਹੀਦੀ ਤੇ।